ਪਾਉਂਦੇ। ਮੈਂ ਤੁਹਾਨੂੰ ਇੱਕ ਉਦਾਹਰਨ ਦੇ ਤੌਰ ਤੇ ਦੱਸਦਾ, ਮੈਂ ਇੱਕ ਮੇਰੇ ਦੋਸਤ ਨੂੰ ਲੋਨ ਦਵਾਇਆ, ਲਿਮਟ ਦਵਾਈ, ਜਿਹੜੀ ਲਿਮਟ ਹੈਗੀ ਸੀਗੀ 10 ਲੱਖ ਦੀ, ਵੱਧ ਕੇ ਦੋਸਤੋ ਉਹ ਚਲੀ ਗਈ 35 ਲੱਖ ਤੇ, ਲੇਕਿਨ ਉਹ ਤੋਂ ਲਿਮਟ ਮੋੜੀ ਨਾ ਗਈ। ਉਹਦੇ ਕੋਲ ਫਿਰ ਬਾਅਦ ਦੇ ਵਿੱਚ ਕੁਝ ਪੈਸੇ ਆ ਗਏ ਤਾਂ ਉਹ ਕਹਿਣ ਲੱਗਾ, ਯਾਰ ਮੈਨੂੰ ਸਰਪੰਚ ਸਾਹਿਬ ਕਿਸੇ ਤਰ੍ਹਾਂ ਮੇਰਾ ਉਹ ਕਰਾਓ। ਮੈਂ ਮੈਨੇਜਰ ਨਾਲ ਗੱਲ ਕਰੀ ਤਾਂ ਦੋਸਤੋ ਉਹਦਾ ਜਦੋਂ ਮਤਲਬ ਉਹਨੇ ਵਾਪਸ ਕਰੇ ਪੈਸੇ ਤਾਂ ਮੈਨੇਜਰ ਨੇ ਉਹਨੂੰ ਕਿਹਾ ਵੀ ਦੱਸ ਕਿੰਨੇ ਘੱਟ ਕਰਾਂ। ਉਹ ਕਹਿੰਦਾ ਜੀ ਚਲੋ 5-4 ਲੱਖ ਘੱਟ ਕਰ ਲਓ। ਉਹ ਕਹਿੰਦਾ ਹੋਰ ਦੱਸ। ਉਹ ਕਹਿੰਦਾ ਜੀ ਚੱਲ 10 ਕਰ ਦਿਓ ਘੱਟ। ਮਤਲਬ ਫਿਰ ਉਹ ਕਹਿੰਦਾ ਜੀ ਮੇਰਾ ਸਾਰਾ ਵਿਆਜ ਛੱਡ ਦਿਓ। ਉਹ ਕਹਿੰਦਾ ਚੱਲ ਮੈਂ ਵਿਆਜ ਵੀ ਛੱਡ ਦਿੰਦਾ, ਹੋਰ ਦੱਸ ਕੀ ਫਾਇਦਾ ਕਰਾਂ। ਮੈਂ ਕਿਹਾ ਮੈਨੇਜਰ ਸਾਹਿਬ, ਗੱਲ ਇਹ ਆ ਵੀ ਇਹਦਾ ਆਪਣੇ ਮੂਲ ਦੇ ਵਿੱਚੋਂ ਘੱਟ ਕਰ ਦਿਓ ਜਿੰਨਾ ਕਰ ਸਕਦੇ ਹੋ। ਕਹਿੰਦਾ ਸਰਪੰਚ ਸਾਹਿਬ ਕਿੰਨਾ ਕਰਾਂ? ਤੁਸੀਂ ਹੈਰਾਨ ਮੰਨੋਗੇ, 10 ਲੱਖ ਦੀ ਲਿਮਟ 3.5 ਲੱਖ ਰੁਪਇਆ ਸਿਰਫ ਭਰਿਆ, 35 ਲੱਖ ਰੁਪਇਆ ਬਣਿਆ ਹੋਇਆ, 3.5 ਲੱਖ ਰੁਪਇਆ ਸਿਰਫ ਉਹਦੇ ਭਰ ਕੇ ਉਹਦੀ ਐਡਜਸਟਮੈਂਟ ਕਰਾ ਦਿੱਤੀ। ਇਹ ਐਡਜਸਟਮੈਂਟ ਹੁੰਦੀ ਕਿਵੇਂ ਆ? ਸਕਦਾ ਤੇ ਉਹਦੇ ਚੋਂ 75% ਹੀ ਭਰ ਦੇ, 75% ਮੰਨ ਲਓ ਜੇ ਲੱਖ ਹੈਗਾ ਤਾਂ 75,000 ਰੁਪਇਆ ਭਰ ਦੇ, ਤੇ ਫਿਰ ਵੀ ਤੁਸੀਂ ਅਸਮਰੱਥਾ ਜ਼ਾਹਰ ਕਰਦੇ ਹੋ। ਫਿਰ ਉਹ ਕਹਿੰਦੇ ਨੇ ਚੱਲ ਯਾਰ ਤੂੰ ਐਂ ਕਰ, ਮੂਲ ਦੇ ਵਿੱਚੋਂ ਅੱਧਾ ਭਰ ਦੇ। ਲੇਕਿਨ ਤੁਸੀਂ ਕਹਿੰਦੇ ਮੇਰੇ ਕੋਲ ਤਾਂ ਪੈਸੇ ਹੈ ਹੀ ਨਹੀਂ। ਤਾਂ ਬੈਂਕ ਕਹਿੰਦਾ ਤੂੰ ਦਿੰਦਾ ਕੀ ਹੈ, ਤੂੰ ਦੇ ਕੀ ਸਕਦਾ ਹੈਗਾ ਤੂੰ? ਉੱਥੇ ਆ ਕੇ ਬੈਂਕ ਜਦੋਂ ਫਿਰ ਮਤਲਬ ਇਸ ਸਥਿਤੀ ਤੇ ਆ ਜਾਂਦਾ, ਫਿਰ ਤੁਸੀਂ ਆਪਣਾ ਠਾਹ ਸੋਟਾ ਮਾਰ ਸਕਦੇ ਹੋ। ਜਿਵੇਂ ਮੈਂ ਤੁਹਾਨੂੰ ਦੱਸਿਆ, ਫਿਰ ਤੁਸੀਂ ਕਹਿ ਸਕਦੇ ਹੋ ਕਿ ਮੈਂ ਤਾਂ ਜੀ 35% ਹੀ ਭਰ ਸਕਦਾ ਜਾਂ 25% ਹੀ ਭਰ ਸਕਦਾਗਾ, ਇਹ ਲੈਣੇ ਨੇ ਲੈ ਲਓ, ਮੇਰੇ ਕੋਲ ਹੋਰ ਕੋਈ ਪੈਸਾ ਨਹੀਂ। ਪਰ ਉਹਦੀ ਸ਼ਰਤ ਇੱਕ ਹੁੰਦੀ ਆ।